ਪੰਜਾਬ ਹਰਿਆਣਾ ਬਾਰਡਰ ਦੇ ਉੱਪਰ ਜ਼ਿਲ੍ਹਾ ਸੰਗਰੂਰ ਦੀ ਪੁਲਿਸ ਦੇ ਵੱਲੋਂ ਸਪੈਸ਼ਲ ਨਾਕੇਬੰਦੀ ਕੀਤੀ ਗਈ। ਇਸ ਦੌਰਾਨ ਆਉਣ ਜਾਣ ਵਾਲੇ ਸਾਧਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਦੇ ਉੱਪਰ ਜ਼ਿਲ੍ਹਾ ਸੰਗਰੂਰ ਦੇ ਐਸਪੀ ਅਤੇ ਨਜ਼ਦੀਕ ਮੂਣਕ ਥਾਣੇ ਦੇ ਡੀਐਸਪੀ ਸਮੇਤ ਐਸਐਚਓ ਸਾਹਿਬ ਵੀ ਮੌਜੂਦ ਰਹੇ। ਉੱਥੇ ਹੀ ਜਿੱਥੇ ਲਗਾਤਾਰ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਨਸ਼ਾ ਤਸਕਰ ਕਾਬੂ ਕੀਤੇ ਜਾ ਰਹੇ ਨੇ ਅਤੇ ਨਾਲ ਹੀ ਉਹਨਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਉਹ ਨਸ਼ੇ ਦਾ ਕਾਰੋਬਾਰ ਤੁਰੰਤ ਬੰਦ ਕਰ ਦੇਣ। ਇਸੇ ਮੁਹਿੰਮ ਦੇ ਤਹਿਤ ਪੰਜਾਬ ਤੋਂ ਹਰਿਆਣਾ ਅਤੇ ਹਰਿਆਣੇ ਤੋਂ ਪੰਜਾਬ ਆਉਣ ਵਾਲੇ ਵਾਹਨਾਂ ਦੀ ਸਪੈਸ਼ਲ ਚੈਕਿੰਗ ਕੀਤੀ ਗਈ। ਇਸ ਤੋਂ ਇਲਾਵਾ ਪੰਜਾਬ ਪੁਲਿਸ ਨੂੰ ਹੋਰ ਵੀ ਜਿਹੜੀ ਅ, ਵੱਡੀ ਕਾਮਯਾਬੀ ਹੱਥ ਲੱਗੀ ਅਤੇ ਇਸ ਮੁਹਿੰਮ ਦੇ ਤਹਿਤ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਨੂੰ ਕਾਬੂ ਕੀਤਾ ਗਿਆ, ਨਸ਼ੇ ਦੇ ਨਾਲ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਅ, ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਉਹਨਾਂ ਦੀ ਰਹਿਨੁਮਾਈ ਹੇਠ ਤੇ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਆਪਾਂ ਸਵੇਰੇ ਕਰੀਬ ਸੱਤ ਵਜੇ ਤੋਂ ਲੈ ਕੇ ਅ, ਬਾਰਾਂ ਵਜੇ ਤੱਕ ਆਪਾਂ ਇੰਟਰਸਟੇਟ ਨਾਕੇ, ਜਿਹਨੂੰ ਆਪਾਂ ਆਪਰੇਸ਼ਨ ਸੀਲ ਕਰਕੇ ਕਹਿੰਦੇ ਆ, ਉਹ ਲਾਏ ਆ। ਇਹਦਾ ਮੇਨ ਮੰਤਵ ਜੀ ਇਹ ਹੈ ਵੀ ਇੱਕ ਤਾਂ ਕੋਈ ਨਸ਼ਾ ਤਸਕਰੀ ਜੇ ਕੋਈ ਕਰਦਾ ਅਚਨਚੇਤ, ਆਪਾਂ ਨਾਕੇ ਤਾਂ ਲਾਉਂਦੇ ਆ ਵੀ ਉਹਨਾਂ ਦੀ ਚੈਕਿੰਗ ਹੋ ਸਕੇ, ਇੱਦਾਂ ਦੀ ਚੀਜ਼ਾਂ ਤੇ ਠੱਲ੍ਹ ਪਾ ਸਕੀਏ। ਕੋਈ ਮਾੜੇ ਅਨਸਰ ਹੈ ਜੀ ਤੇ ਉਹਨਾਂ ਦੀ ਵੀ ਚੈਕਿੰਗ ਪ੍ਰੋਪਰ ਹੋ ਸਕੇ, ਉਹਨਾਂ ਤੇ ਇੱਕ ਮੈਸੇਜ ਜਾਏ ਵੀ ਪੁਲਿਸ ਜੀ ਤੈਨਾਤ ਹੈ। ਤੇ ਤੀਸਰਾ ਜੀ, ਜਿੱਦਾਂ ਹੂਚ ਟ੍ਰੈਜੇਡੀ ਹੋ ਜਾਂਦੀ ਹੈ ਤੇ ਸਾਡਾ ਉਹ ਵੀ ਹੈ ਵੀ ਕੋਈ ਵੀ ਨਜਾਇਜ਼ ਸ਼ਰਾਬ ਜਾਂ ਇੱਦਾਂ ਦੀ ਕੋਈ ਚੀਜ਼ ਇੰਟਰਸਟੇਟ ਜੇ ਕੋਈ ਤਸਕਰੀ ਹੋ ਰਹੀ ਹੈ ਤੇ ਉੱਤੇ ਆਪਾਂ ਠੱਲ੍ਹ ਪਾਈਏ ਜਾਏ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਕਰੀਬ ਚੌਂਤੀ ਤੋਂ ਪੈਂਤੀ ਆਪਾਂ ਚਲਾਨ ਕੀਤੇ ਆ ਸਵੇਰ ਦੇ, ਸੰਡੇ ਦੇ ਦਿਨ, ਤੇ ਇਸ ਤੋਂ ਇਲਾਵਾ ਚਾਲੀ ਤੋਂ ਪੰਤਾਲੀ ਬੋਤਲਾਂ ਅ, ਜਿਹੜੀ ਇਲਿਸਿਟ ਲਿਕਰ ਹੈ ਉਹ ਤੇ ਦੋ ਸੌ ਲੀਟਰ ਲਾਣ ਇਹ ਵੀ ਫੜੀ ਗਈ ਹੈ। ਇਹ ਨਾਕੇ ਜੀ, ਚਾਰ ਨਾਕੇ ਸਾਡੇ ਇੱਥੇ ਮੂਣਕ ਲੱਗੇ ਤੇ ਲਹਿਰੇ 'ਚ ਵੀ ਨਾਕੇ ਲੱਗੇ ਆ, ਤੇ ਜੁਆਇੰਟਲੀ ਇਹਨਾਂ ਨੇ ਜਿਹੜੇ ਦੋ ਸਾਡੇ ਹਰਿਆਣਾ ਦੇ ਬਾਰਡਰ ਵਾਲੀਆਂ ਸਟੇਟਸ ਹੈ, ਅ, ਹਰਿਆਣੇ ਦੇ ਬਾਰਡਰ ਵਾਲੇ ਜਿਹੜੇ ਆਪਣੇ ਥਾਣੇ ਆ, ਉਹਨਾਂ ਨੇ ਨਾਕੇ ਲਾਏ ਆ ਤੇ ਇਹਨਾਂ ਨੇ ਵਧੀਆ ਕੰਮ ਕੀਤਾ। ਤੇ ਆਪਾਂ ਤਤਪਰ ਹਾਂ ਜੀ, ਕੋਈ ਵੀ ਮਾੜੇ ਅਨਸਰ ਜਿਹੜੇ ਸਟੇਟ ਦੇ ਬਾਰਡਰ ਤੇ ਉਹਦਾ ਫਾਇਦਾ ਚੱਕ ਕੇ ਕਦੀ ਹਰਿਆਣੇ ਤੇ ਕਦੀ ਪੰਜਾਬ ਵਿੱਚ ਇਲੀਗਲ ਐਕਟੀਵਿਟੀਜ਼ ਕਰਦੇ ਆ, ਆਪਾਂ ਉਹਨਾਂ ਤੇ ਨੱਥ ਪਾਵਾਂਗੇ ਤੇ ਤੁਹਾਨੂੰ ਜਲਦੀ ਇਹਦੇ ਬਹੁਤ ਪੋਜ਼ਿਟਿਵ ਨਤੀਜੇ ਹੋਰ ਵੀ ਦੇਖਣ ਨੂੰ ਮਿਲਣਗੇ ਜੀ।
ਅਗਰ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹਦੇ ਲਈ ਕੋਈ ਉਪਰਾਲੇ ਜੀ?
ਜੀ, ਨਸ਼ਾ ਛੱਡਣ ਦੇ ਉਪਰਾਲੇ ਇੱਕ ਤਾਂ ਜੀ ਆਪਾਂ ਸਿਵਲ ਪ੍ਰਸ਼ਾਸਨ ਨਾਲ ਟਾਈ ਅਪ ਕਰਕੇ ਹਰ ਪਿੰਡ 'ਚ ਪਲੇਗਰਾਉਂਡ ਬਣਾ ਰਹੇ ਹਾਂ।
ਉਹ ਪਲੇ ਗਰਾਊਂਡਾਂ 'ਚ ਪ੍ਰੇਰਿਤ ਕਰ ਰਹੇ ਵੀ ਨੌਜਵਾਨ ਜਿਹੜੇ ਆਪਣੀ ਜਿਹੜੀ ਐਨਰਜੀ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰਨ। ਉਸ ਤੋਂ ਇਲਾਵਾ ਜੀ ਜਿਹੜੇ ਕੋਈ ਛੱਡਣਾ ਚਾਹੁੰਦੇ ਹੈ, ਜਿਹੜੇ ਆਦੀ ਹੋ ਚੁੱਕੇ ਹੈ, ਉਹਨਾਂ ਲਈ ਓਟ centre, de addiction centre, rehab centre, ਉਹਦੇ 'ਚ ਪੁਲਿਸ ਵੀ ਮਦਦ ਕਰ ਰਹੀ ਹੈ ਤੇ ਸਿਵਲ ਪ੍ਰਸ਼ਾਸਨ ਵਿੱਚ ਹੈਲਥ ਮਹਿਕਮਾ ਵੀ ਪੂਰਾ ਪੁਰਜ਼ੋਰ ਜ਼ੋਰ ਲਾ ਰਿਹਾ ਵੀ ਇਹਨਾਂ ਦਾ ਨਸ਼ਾ ਜਿਹੜਾ ਛੁਡਾਇਆ ਜਾਏ। ਇਸ ਤੋਂ ਇਲਾਵਾ ਜੀ ਨਸ਼ਾ ਛੁਡਾਊ ਯਾਤਰਾ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਉਹ 'ਚ ਸਾਡੇ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ, ਆਪਾਂ ਆਪ ਵੀ ਜਾਂਦੇ ਹਾਂ ਤੇ ਉਹਦੇ ਵਿੱਚ ਆਪਾਂ ਪ੍ਰੇਰਿਤ ਕਰ ਰਹੇ ਵੀ ਇਹਨੂੰ ਇੱਕ ਟੈਬੂ ਨਾ ਸਮਝਿਆ ਜਾਏ, ਇਹਨੂੰ ਇੱਕ ਕਲੰਕ ਨਾ ਸਮਝਿਆ ਜਾਏ, ਸਗੋਂ ਇਹਨੂੰ ਇੱਕ ਪੋਜ਼ਿਟਿਵ ਚੀਜ਼ ਸਮਝੀ ਜਾਏ ਵੀ ਇਹ ਬੰਦਾ ਨਸ਼ੇ ਦਾ ਆਦੀ ਸੀ, ਬਟ ਹੁਣ ਇਹਨੇ ਹਿੰਮਤ ਜੁਟਾਈ ਤੇ ਹੁਣ ਇਹ ਨਸ਼ਾ ਛੱਡ ਕੇ ਇੱਕ ਵਧੀਆ ਸੁਚੱਜੇ ਤੌਰ ਤੇ ਆਪਣੀ ਜ਼ਿੰਦਗੀ ਬਤੀਤ ਕਰਨਾ ਚਾਹ ਰਿਹਾ।
ਇੱਕ ਸਰ, ਟੋਹਾਣਾ ਦੇ ਬਸਤੀਆਂ ਤੋਂ ਲੈ ਕੇ ਪਿੰਡ ਰਸੀਦਾ ਹੋ ਗਿਆ ਜਿਵੇਂ ਹਰਿਆਣੇ ਦੇ ਵਿੱਚ ਧਮਤਾਨ ਸਾਹਿਬ ਲਵੇ, ਉੱਥੋਂ ਜਿਹੜਾ ਨਸ਼ਾ ਬਾਰਡਰ ਨੂੰ ਇਸ ਪਾਸੇ ਨੂੰ ਪੰਜਾਬ ਵੱਲ ਨੂੰ ਬਹੁਤ ਆਉਂਦਾ ਹੈਗਾ ਛੋਟੀਆਂ ਛੋਟੀਆਂ ਸੜਕਾਂ ਦੇ ਰਾਹੀਂ ਜਾਂ ਭਾਖੜਾ ਨਹਿਰ ਦੇ ਰਸਤਿਓਂ, ਕੀ ਇਹਦੇ ਉੱਪਰ ਵੀ ਕੋਈ ਜਲਦੀ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਜੀ, ਆਪਾਂ ਰੈਗੂਲਰ ਇੱਥੇ ਕਾਸੋ ਵੀ ਕਰਦੇ ਹਾਂ, ਸਾਡੀ ਇੱਥੇ ਫੁੱਟ ਪੈਟਰੋਲਿੰਗ ਵੀ ਹੈ ਤੇ ਆਪਾਂ ਟਰਾਈ ਕਰਾਂਗੇ ਕਿ ਅਗਲੀ ਵਾਰ ਵੀ ਜਦੋਂ ਵੀ ਆਪਰੇਸ਼ਨ ਸੀਲ ਲਾਈਏ ਜਾਂ ਫਿਰ ਅਗਲੀ ਵਾਰ ਕਾਸੋ ਕਰੀਏ ਤੇ ਇੱਥੇ ਸਪੈਸ਼ਲੀ ਇਹਨਾਂ ਮੁਹੱਲਿਆਂ 'ਚ ਜ਼ਰੂਰ ਜਾਈਏ।
ਠੀਕ ਹੈ ਜੀ, thank you.